ਭਗਵੰਤ ਮਾਨ ਜੀ, ਇੱਥੇ ਮੁੱਛਾਂ ਨੂੰ ਤਾਅ ਦੇਣ ਵਾਲੇ ਪੰਜਾਬੀ ਵਸਦੇ ਐ। ਇੱਥੇ ਬਾਂਹ ਮਰੋੜਨ ਨਾਲ ਕੰਮ ਨਹੀਂ ਚੱਲ ਸਕਦਾ। ਕਿਤੇ ਹੋਰ ਜਾ ਕੇ ਚੱਲ ਚੱਲਦਾ ਨਾ, ਪੰਜਾਬ 'ਚ ਬਾਂਹ ਮਰੋੜਨ ਨਾਲ ਰਾਜਨੀਤੀ ਨਹੀਂ ਹੁੰਦੀ। ਇੱਥੇ ਤਾਂ ਮੁੱਛਾਂ ਨੂੰ ਮਰੋੜ ਕੇ ਰੱਖਦੇ ਆ ਲੋਕ। ਇਸ ਜਦੋਂ ਦਾ ਇਹਨਾਂ ਨੇ ਆ ਪੰਗਾ ਛੇੜ ਲਿਆ ਲੈਂਡ ਪੂਲਿੰਗ ਵਾਲਾ, ਵਕਤ ਨੂੰ ਪਈ ਖੜੀ ਆਮ ਸਰ ਆਮ ਆਦਮੀ ਪਾਰਟੀ ਦੀ ਸਰਕਾਰ। ਪੰਜਾਬ ਦੀ ਸਰਕਾਰ ਨੂੰ ਤਾਂ ਕੀ ਹੈ, ਭਗਵੰਤ ਮਾਨ ਜੀ ਦਾ ਆਪਦਾ ਜਿਸ ਤਰ੍ਹਾਂ ਉਹਦਾ ਆਪਦਾ ਜਿਵੇਂ ਚੱਲੀ ਜਾਂਦਾ ਸ਼ੁਗਲ ਮੇਲਾ ਕਰੀ ਜਾਂਦੇ ਸਾਹਿਬ। ਉਹਨਾਂ ਨੇ ਤਾਂ ਠੇਕੇ ਤੇ ਦੇ ਰੱਖੀ ਹੈ ਪੰਜਾਬ ਸਰਕਾਰ ਕੇਜਰੀਵਾਲ ਸਾਹਿਬ ਨੂੰ ਵੀ ਚਲਾਓ ਜੀ, ਸਾਨੂੰ ਤਾਂ ਠੇਕਾ ਦੇ ਦਿਓ, ਆਹ ਮੇਰੀ ਕੁਰਸੀ ਹੈ, ਮੇਰੀ ਆ ਕੋਠੀ ਹੈ, ਆਹ ਨਾ ਛੇੜਿਓ, ਮੇਰੇ ਵਾਲੇ ਨਾਲ ਵਾਲੇ ਸਾਰੇ ਜਿਹੜੇ ਕੱਢ ਦਿਓ, ਉਹਨਾਂ ਨੂੰ ਕੱਢ ਦਿਓ, ਪਰ ਉਹ ਮੇਰੇ ਕੋਲ ਰਹਿਣ ਦਿਓ। ਉਹਦਾ ਚੱਲੀ ਜਾਂਦਾ, ਠੇਕੇ ਤੇ ਉਹਨਾਂ ਨੇ ਦੇ ਰੱਖੀ ਹੈ। ਭਗਵੰਤ ਮਾਨ ਜੀ, ਇੱਥੇ ਮੁੱਛਾਂ ਨੂੰ ਤਾਅ ਦੇਣ ਵਾਲੇ ਪੰਜਾਬੀ ਵਸਦੇ ਐ। ਇੱਥੇ ਬਾਂਹ ਮਰੋੜਨ ਨਾਲ ਕੰਮ ਨਹੀਂ ਚੱਲ ਸਕਦਾ। ਕਿਤੇ ਹੋਰ ਜਾ ਕੇ ਚੱਲ ਚੱਲਦਾ ਨਾ, ਪੰਜਾਬ 'ਚ ਬਾਂਹ ਮਰੋੜਨ ਨਾਲ ਰਾਜਨੀਤੀ ਨਹੀਂ ਹੁੰਦੀ। ਇੱਥੇ ਤਾਂ ਮੁੱਛਾਂ ਨੂੰ ਮਰੋੜ ਕੇ ਰੱਖਦੇ ਆ ਲੋਕ। ਇਸ ਕਰਕੇ ਤੁਸੀਂ ਆਪਣਾ ਉਸ ਹਿਸਾਬ ਨਾਲ ਕੰਮ ਕਰੋ। ਪਰ ਕਿਉਂ ਹੋਇਆ ਜੋ ਕੁਛ ਹੈ? It seems like ਵੀ ਇਹਨਾਂ ਨੂੰ ਰਾਜਨੀਤਿਕ ਮੰਤਵ ਨਾਲ ਪਕੜਿਆ ਗਿਆ ਹੈ। ਆਹ ਤਾਂ ਇੱਕ ਕਾਰਨ ਹੈ ਸਾਹਿਬ। ਇਸ ਤੋਂ ਵੀ ਜਿਹੜਾ ਵੱਡਾ ਕਾਰਨ ਹੈ, ਪਿਛਲੇ ਜਦੋਂ ਦਾ ਇਹਨਾਂ ਨੇ ਆ ਪੰਗਾ ਛੇੜ ਲਿਆ ਲੈਂਡ ਪੂਲਿੰਗ ਵਾਲਾ, ਵਕਤ ਨੂੰ ਪਈ ਖੜੀ ਆਮ ਸਰ ਆਮ ਆਦਮੀ ਪਾਰਟੀ ਦੀ ਸਰਕਾਰ। ਪੰਜਾਬ ਦੀ ਸਰਕਾਰ ਨੂੰ ਤਾਂ ਕੀ ਹੈ, ਭਗਵੰਤ ਮਾਨ ਜੀ ਦਾ ਆਪਦਾ ਜਿਸ ਤਰ੍ਹਾਂ ਉਹਦਾ ਆਪਦਾ ਜਿਵੇਂ ਚੱਲੀ ਜਾਂਦਾ ਸ਼ੁਗਲ ਮੇਲਾ ਕਰੀ ਜਾਂਦੇ ਸਾਹਿਬ। ਉਹਨਾਂ ਨੇ ਤਾਂ ਠੇਕੇ ਤੇ ਦੇ ਰੱਖੀ ਹੈ ਪੰਜਾਬ ਸਰਕਾਰ ਕੇਜਰੀਵਾਲ ਸਾਹਿਬ ਨੂੰ ਵੀ ਚਲਾਓ ਜੀ, ਤਾਂ ਸਾਨੂੰ ਤਾਂ ਠੇਕਾ ਦੇ ਦਿਓ, ਆਹ ਮੇਰੀ ਕੁਰਸੀ ਹੈ, ਮੇਰੀ ਆ ਕੋਠੀ ਹੈ, ਆਹ ਨਾ ਛੇੜਿਓ, ਮੇਰੇ ਵਾਲੇ ਨਾਲ ਵਾਲੇ ਸਾਰੇ ਜਿਹੜੇ ਕੱਢ ਦਿਓ, ਉਹਨਾਂ ਨੂੰ ਕੱਢ ਦਿਓ, ਪਰ ਉਹ ਮੇਰੇ ਕੋਲ ਰਹਿਣ ਦਿਓ। ਉਹਦਾ ਚੱਲੀ ਜਾਂਦਾ, ਠੇਕੇ ਤੇ ਉਹਨਾਂ ਨੇ ਦੇ ਰੱਖੀ ਹੈ। ਉਹਨਾਂ ਦਾ ਮਸਲਾ ਇਟ ਸਿਰਫ not only political vendetta or to send a political message ਵੀ ਸਾਰਿਆਂ ਨੂੰ ਇੱਕ ਮੈਸੇਜ ਲਾ ਦਈਏ ਵੀ ਕੋਈ ਪਾਰਟੀ ਦੂਜੇ ਪਾਸੇ ਗਿਆ ਤਾਂ ਰੇਡ ਕਰ ਦਾਂਗੇ। ਨਹੀਂ ਸਾਹਿਬ, ਇਸ ਤੋਂ ਵੀ ਅੱਗੇ ਇੱਕ ਕਾਰਨ ਹੈ। ਉਹ ਕਾਰਨ ਆਹ ਹੈ ਵੀ ਜਦੋਂ ਦੀ ਆ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਪੰਜਾਬ ਦਾ ਕਿਸਾਨ ਉੱਠ ਖੜਿਆ, ਵਕਤ ਪਿਆ ਖੜਾ ਹੈ, ਚਰਚਾ ਚੱਲ ਰਹੀ ਹੈ। ਇੱਕ ਬੜੇ ਸੀਨੀਅਰ ਪੱਤਰਕਾਰ ਉਹਨਾਂ ਦੇ ਪੂਰਾ ਰਿਸਰਚ ਆਰਟੀਕਲ ਹੈ ਜਿਸ 'ਚ ਉਹਨਾਂ ਨੇ ਕਿਹਾ ਵੀ ਆ ਸਾਰੀ ਸਕੀਮ ਜਿਹੜੀ ਹੈ ਸਮੇਟ ਕੇ ਤਿੰਨ ਸ਼ਹਿਰਾਂ 'ਚ ਆ ਵੜੀ, ਤੇ ਤਿੰਨ ਸ਼ਹਿਰਾਂ 'ਚ ਸਾਰਿਆਂ ਤੋਂ ਜਿਹੜਾ ਪਹਿਲਾ ਸ਼ਹਿਰ ਹੈ ਜਿੱਥੇ ਐਕਸਪੈਰੀਮੈਂਟ ਹੋਊਗਾ ਜਾਂ ਜਿੱਥੇ ਕਾਮਯਾਬ ਹੈ ਕਿ ਲੈਂਡ ਪੂਲਿੰਗ ਰਹੀ ਹੈ ਅਕਾਲੀਆਂ ਦੇ ਟਾਈਮ ਜਿਹੜੀ ਹੋਈ ਸੀ, ਉਹ ਹੈ ਮੁਹਾਲੀ। ਮੁਹਾਲੀ 'ਚ ਸਭ ਤੋਂ ਵੱਡਾ ਲੈਂਡ ਹੋਲਡਰ ਕੌਣ ਹੈ ਸਾਹਿਬ? ਮੈਨੂੰ ਨਹੀਂ ਲੱਗਦਾ ਵੀ ਇਹਨਾਂ ਵਾਲੇ ਆ ਜੀਐਲਪੀਐਲ ਵਾਲੇ ਹੈ। ਇਸ ਇਲਾਕੇ ਦੇ ਅੰਦਰ ਖਰੜ ਤੇ ਮੁਹਾਲੀ ਵਾਲੇ ਏਰੀਏ 'ਚ ਸਭ ਤੋਂ ਜ਼ਿਆਦਾ ਅਗਰ ਕਿਸੇ ਕੋਲ ਜ਼ਮੀਨਾਂ ਹੈਗੀਆਂ, ਲੈਂਡ ਪੂਲਿੰਗ ਜਿਹੜੀ ਗਿਲਕੋ ਵੈਲੀ ਹੈ ਉਹਨਾਂ ਦੀ, ਉਹ ਹੈਗਾ ਰਣਜੀਤ ਸਿੰਘ ਗਿੱਲ ਹੈ। ਇੱਕ ਤੀਰ ਨਾਲ ਦੋ ਸ਼ਿਕਾਰ, ਇੱਕ ਤਾਂ ਪੋਲੀਟੀਕਲੀ ਧੌਣ ਮਰੋੜ ਦਿਓ, ਦੂਜਾ we will have have him sign on the dotted lines. ਆ ਪੋਲੀਟੀਕਲ ਰਾਈਵਲਰੀ ਅਸੀਂ ਦੋ ਬਿਜ਼ਨਸ ਹਾਊਸਸ ਦੇ ਅੰਦਰ ਤਾਂ ਦੇਖੀ ਹੈ ਸਭ, ਪਰ ਆ ਜਿਹੜੀ ਸਰਕਾਰ ਹੈ, ਆ ਕੋਈ ਆਮ ਆਦਮੀ ਦੀ ਸਰਕਾਰ ਨਹੀਂ ਹੈ ਸਾਹਿਬ। ਇਹਨਾਂ ਨੂੰ ਜਾ ਕੇ ਇਹਨਾਂ ਨੂੰ ਵੀ ਰਜਿਸਟਰਾਰ ਆਫ ਕੰਪਨੀਜ਼ ਕੋਲ ਆਪਣੀ ਕੰਪਨੀ ਰਜਿਸਟਰ ਕਰਾ ਲੈਣੀ ਚਾਹੀਦੀ ਹੈ, ਆਮ ਆਦਮੀ ਪ੍ਰਾਪਰਟੀ ਡਿਵੈਲਪਰਸ ਪ੍ਰਾਈਵੇਟ ਲਿਮਟਿਡ।
Chairman Kejriwal Sahib, board of directors Sisodia Sahib, Satyendar Jain ji, basically he should be the executive, ਕਿਉਂਕਿ ਆ ਸਾਰਾ ਹਵਾਲੇ ਵਾਲੇ ਕੰਮ 'ਚ ਉਹ ਗਏ ਸੀ ਅੰਦਰ। ਆ ਪੈਸਾ ਇੰਨਾ ਜਿਹੜਾ ਲੈਣ ਦੇਣ ਦਾ ਹੋਊਗਾ, ਸਤਿੰਦਰ ਜੈਨ ਜੀ, ਸਿਸੋਦੀਆ ਸਾਹਿਬ, ਵੈਭਵ ਸਾਹਿਬ, ਬਾਕੀ ਸਾਹਿਬ ਤੇ ਸਾਹਿਬਾਂ ਦੇ ਨਾਲ ਭਗਵੰਤ ਮਾਨ ਜੀ ਦਾ ਨਾਮ ਪਤਾ ਨਹੀਂ ਪੈਂਦਾ ਕਿ ਨਹੀਂ ਪੈਂਦਾ, ਉਹ ਜਿਹੜੇ ਕਹਿੰਦੇ ਆਨਰੇਰੀ ਡਾਇਰੈਕਟਰ ਹੁੰਦੇ ਆ, ਉਸ 'ਚ ਉਹ ਪਾ ਦੇਣ ਵੀ ਜਿਹੜੀ ਹੈ ਉਹ ਡਾਇਰੈਕਟਰ ਉਹ ਬਣ ਜਾਣਗੇ। ਇਸ ਕਰਕੇ ਆ ਇੱਕ ਬਿਜ਼ਨਸ ਬਾਂਹ ਮਰੋੜ ਹੈ ਸਾਹਿਬ, ਅਦਰ ਦੈਨ ਪੋਲੀਟੀਕਲ ਮਰੋੜ ਦੇ ਨਾਲ ਇਸ ਬਿਜ਼ਨਸ ਇੰਟਰਸਟ ਸਰਕਾਰ ਹੈ, ਗਵਰਨਮੈਂਟ ਜਿਹੜੀ ਹੈ, ਗਵਰਨਮੈਂਟ ਨੂੰ ਇੱਕ ਗੈਂਗ ਦੀ ਤਰ੍ਹਾਂ, ਇੱਕ ਬਿਜ਼ਨਸ ਹਾਊਸ ਦੀ ਤਰ੍ਹਾਂ ਚਲਾ ਰਹੇ ਹੈ ਵੀ ਇਹਦੀ ਬਾਂਹ ਮਰੋੜ ਕੇ ਅਸੀਂ ਆ ਜ਼ਮੀਨਾਂ ਜਿਹੜੀਆਂ ਕਾਬੂ ਕਰਨੀਆਂ। ਆਲਰੇਡੀ ਉਹਦੇ ਸਾਈਨ ਜਿਹੜੇ ਦੇਖਣ ਨੂੰ ਮਿਲ ਰਹੇ, ਉਹ ਉਹ ਉਸ ਗੱਲ ਤੇ ਵੀ ਮੈਂ ਆਊਂਗਾ ਤੁਹਾਡੇ ਕੋਲ, ਪਰ ਉਸ ਤੋਂ ਪਹਿਲਾਂ ਇੱਕ ਤੀਜਾ ਐਂਗਲ ਮੈਂ ਹੋਰ ਕਵਾਂ ਸਾਹਿਬ। ਦੇਖੋ, ਗੋਗੀ ਜੀ ਇਹਨਾਂ ਦੇ ਐਮਐਲਏ ਸੀਗੇ, ਉਹਨਾਂ ਦਾ ਅਕਾਲ ਚਲਾਣਾ ਹੋਇਆ, ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਚਰਨਾਂ 'ਚ ਸਥਾਨ ਦੇਵੇ। ਜਨਵਰੀ ਦੇ ਅੰਦਰ ਉਹਨਾਂ ਦਾ ਉਹਨਾਂ ਨੇ ਆਖਰੀ ਅੰਤਿਮ ਸਾਂਸ ਲਈ। ਆ ਜਦੋਂ ਅਕਤੂਬਰ 'ਚ ਰੌਲਾ ਪਿਆ ਸਾਹਿਬ, ਜਿਸ ਆਦਮੀ ਦੀ ਸੀਟ ਦੇ ਉੱਤੇ ਅਰੋੜਾ ਸਾਹਿਬ ਜਿੱਤ ਕੇ ਆਏ ਹੈ ਸਾਹਿਬ, ਮੈਂ ਆ ਬਿਆਨ ਉਹਨਾਂ ਦੇ ਪੜ੍ਹ ਰਿਹਾ ਸਾਹਿਬ, ਗੋਗੀ ਜੀ ਦੇ ਬਿਆਨ, ਇੱਕ ਮਿੰਟ ਜਰਾ ਸੁਣ ਲਿਓ ਤੁਸੀਂ। ਸੁਨੀਲ ਜਾਖੜ ਨਹੀਂ ਕਹਿ ਰਿਹਾ, ਇਹਨਾਂ ਦੇ ਉਹ ਐਮਐਲਏ ਕਹਿ ਰਹੇ ਸਾਹਿਬ ਜਿਨ੍ਹਾਂ ਦੇ ਮੌਤ ਦਾ ਅਫਸੋਸ ਕਰਨ ਦੀ ਬਜਾਏ ਉਸ ਆਦਮੀ ਦੀ ਰੂਹ ਅੱਜ ਤੜਫਦੀ ਹੋਣੀ ਹੈ। ਕਹਿੰਦੇ ਆਮ ਆਦਮੀ ਪਾਰਟੀ ਕੇ ਹਲਕਾ ਵੈਸਟ ਕੇ ਵਿਧਾਇਕ ਵ ਆ ਜਿਹੜੀ ਹੈ Punjab Small Scale Industrial Corporate P P S I C I के पूर्व चेयरमैन गुरप्रीत गोगी ने कहा कि अगर कोई ज़मीन किसी खास मकसद के लिए सब्सिडाइज कीमत पर अलॉट की गई है तो वहां पर सिर्फ उसी फैक्ट्री को स्थापित किया जा सकता है। उनकी जानकारी में यह मसला आया है, वह इसकी जांच करके अब जांच करेंगे और रिपोर्ट भी हम भगवंत मान जी को देंगे। ਮੈਂ ਭਗਵੰਤ ਮਾਨ ਜੀ ਤੋਂ ਰਿਪੋਰਟ ਪੁੱਛਣਾ ਚਾਹੁੰਦਾ ਸਾਹਿਬ, ਆ ਜਿਹੜਾ ਪਿੰਡ ਹੈ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਮੁੰਡੀਆਂ ਮੁੰਡੀਆਂ ਕਲਾਂ ਪਿੰਡ ਦੇ ਅੰਦਰ, ਹਾਂਜੀ, ਮੁੰਡੀਆਂ ਕਲਾਂ, ਉੱਥੋਂ ਕੰਮ ਚਾਲੂ ਹੈ ਸਾਰਾ ਹੀ। ਉਸ ਆ ਆ ਜਿਹੜਾ ਮੁੰਡੀਆਂ, ਸਾਰੇ ਮੰਤਰੀ ਹੈ ਸਾਹਿਬ ਇੱਥੇ, ਸਭ ਕਸਰ ਕਿਸੇ ਨੇ ਨਹੀਂ ਛੱਡੇ, ਸਾਰੇ ਕੋਈ ਮੰਤਰੀ ਹੈ, ਕੋਈ ਸੰਤਰੀ ਹੈ, ਸਾਰੇ ਇੱਕ ਪਾਸੋਂ ਲੱਗੇ ਖੜੇ ਹੈ। ਆ ਮੁੰਡੀਆਂ ਜੀ ਦੇ ਪਿੰਡ ਦੇ ਅੰਦਰ ਆ ਜੋ ਕੋਈ ਐਸਾ, ਉਹ ਜਿਹੜੀ ਜ਼ਮੀਨ ਅਕਵਾਇਰ ਹੋਈ ਸੀ ਫॉर ਇੰਡਸਟਰੀਅਲ ਐਸਟੇਟ ਵਾਸਤੇ ਅਕਵਾਇਰ ਹੋਈ ਸੀਗੀ। ਕਾਨੂੰਨ ਕਹਿੰਦਾ ਸਾਹਿਬ, ਸੁਨੀਲ ਜਾਖੜ ਨਹੀਂ ਕਹਿੰਦਾ, ਕਾਨੂੰਨ ਕਹਿੰਦਾ ਹੈ ਵੀ ਜਿਸ ਪਰਪਸ ਨਾਲ ਜ਼ਮੀਨ ਅਕਵਾਇਰ ਕੀਤੀ ਗਈ ਹੈ ਕਿਸਾਨਾਂ ਦੀ, ਉਦੋਂ ਤਾਂ ਹੀ ਆ ਕਿ ਫੇਅਰ ਇਨਕਮ ਰਿਮਿਊਨਰੇਟਿਵ ਵਾਲਾ ਰੇ ਨਹੀਂ ਪਾਸ ਹੋਏ ਸੀ ਲਾਗੂ ਆ, ਤਾਂ ਬਹੁਤ ਪੁਰਾਣੀ ਗੱਲ ਹੈ। ਜਦੋਂ ਅਕਵਾਇਰ ਹੋਈ ਸੀ, ਉਸ ਮਕਸਦ ਤੋਂ ਹਟ ਕੇ ਉਸ ਜ਼ਮੀਨ ਦਾ ਇਸਤੇਮਾਲ ਹੁੰਦਾ ਹੈ ਤਾਂ ਅਲੋਟਮੈਂਟ ਕਿਸ ਨੂੰ ਵੀ ਕੀਤੀ ਹੈ, ਕੈਂਸਲ ਹੋ ਗਈ। ਤੇ ਉਸ ਤੋਂ ਵੀ ਵੱਡੀ ਗੱਲ ਹੈ, ਮੈਂ ਹੁਣ ਕਿਸਾਨ ਜਿਹੜੇ ਸਾਡੇ ਸਾਥੀ ਹੈ, ਮੈਂ ਯੂਨੀਅਨ ਦੀ ਗੱਲ ਨਹੀਂ ਕਰਦਾ ਸਾਹਿਬ, ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਮੁੰਡੀਆਂ ਪਿੰਡ ਦੇ ਜਿਹੜੇ ਕਿਸਾਨ ਹੈ, ਆਲੇ ਦੁਆਲੇ ਦੇ ਕਿਸਾਨ ਹੈ, ਸਾਥੀਓ, ਕਮਰ ਕਸੇ ਕਰੋ। ਕੋਈ ਐਮਪੀ ਬਣ ਗਿਆ ਸੀਗਾ ਜਾਂ ਹੁਣ ਮੰਤਰੀ ਬਣੇ ਬੈਠੇ ਐ, ਤੁਹਾਡਾ ਹੱਕ ਬਣਦਾ ਸਾਹਿਬ, ਉਹ ਜਿਹੜੇ ਕਿਸਾਨ ਦੀ ਜ਼ਮੀਨ ਅਕਵਾਇਰ ਹੋ ਕੇ ਪਰਪਸ ਕਿਸੇ ਨਾਲ ਤੇ ਕਿਸੇ ਨੂੰ ਹੋਰ ਨੂੰ ਦਿੱਤੀ, ਹੀ can ask for ਆਪਣਾ ਮੁਆਵਜ਼ਾ ਹੋਰ ਮੰਗ ਸਕਦਾ, ਆਪਣੀ ਜ਼ਮੀਨ ਵਾਪਸ ਲੈ ਸਕਦਾ ਹੈ। ਇਹ ਬੋਲਦਾ ਕੋਈ ਵੀ ਨਹੀਂ ਉੱਥੇ, ਚੁਸਕਦਾ ਕੋਈ ਨਹੀਂ। ਉਹਨਾਂ ਨੂੰ ਲਾਮਬੰਦ ਕਰਕੇ ਉਹ ਮੁੰਡੀਆਂ ਦੀ ਜਿਹੜੀ ਇਕਤਾਲੀ ਏਕੜ ਜ਼ਮੀਨ ਹੈ ਸਾਹਿਬ, ਉਹ ਐਕਵਾਇਰ ਕਰਨ ਜਿਹੜੇ ਇਹਨਾਂ ਨੇ ਜਿਸ ਪਰਪਸ ਵਾਸਤੇ ਕੀਤੀ ਸੀ, ਉਸ ਤੋਂ ਹਟ ਕੇ ਬਣਾਇਆ ਗਿਆ। ਇਸ ਕਲੀਅਰ ਕੰਧ ਤੇ ਲਿਖਿਆ ਵੀ is a violation of law. ਤੇ ਭਗਵੰਤ ਮਾਨ ਜੀ ਆਪਰੇਸ਼ਨ ਕਰਨ ਚੱਲ ਪਏ, ਕਹਿੰਦਾ ਮੈਂ ਕੈਮੋਥੈਰੇਪੀ ਕਰੂੰਗਾ ਗਿੱਲ ਸਾਹਿਬ ਦੀ। ਪਹਿਲਾਂ ਘਰੇ ਤਾਂ ਆਪਦਾ ਸਾਂਭ ਲਓ ਸਾਹਿਬ। ਮੈਂ ਬਾਕੀਆਂ ਦੇ ਬਿਆਨ ਵੀ ਸਾਰਿਆਂ ਦੇ ਪੜ੍ਹ ਦਿੰਦਾ ਜਿਹੜੇ ਹੋਏ ਆ ਨਾ, ਸਾਰਿਆਂ ਦੇ ਦੇਖ ਲਓ ਕੀ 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 ਕਹਿੰਦੇ ਆ ਸਭ ਨੇ। ਇੱਕ ਵਾਢੇ ਤੋਂ ਲੈ ਕੇ ਸਾਰੇ ਅਖਬਾਰ ਉਹਦੇ ਤੇ ਤੁਸੀਂ ਸਾਰਿਆਂ ਦੇ ਕੱਢ ਕੇ ਦੇਖ ਲਓ, ਸਾਰਿਆਂ ਨੇ ਬੜਾ ਧੱਕਾ ਹੋ ਰਿਹਾ ਹੈ ਜੀ, ਬੜਾ ਈਡੀ ਨੇ ਧੱਕਾ ਕੀਤਾ, ਆਹ ਧੱਕਾ ਪਿਆ ਸਭ। ਸੇਬੀ ਨੇ ਤਾਂ ਧੱਕਾ ਨਹੀਂ ਸੀ ਕੀਤਾ, ਦੋ ਹਜ਼ਾਰ ਸੋਲਾਂ ਚ ਹੋਇਆ ਸੀਗਾ ਆਹ ਜਿਹੜਾ ਕੰਮ ਇਹਨਾਂ ਨੇ ਕਰਕੇ ਤੇ ਕੀਤਾ। ਫਿਰ ਬਾਅਦ ਚ ਜਾਗੇ ਸਭ ਸਬੂਤ ਹੈ। ਦੇਖੋ, these are all dots ਜੋੜਨੀਆਂ ਪੈਣਗੀਆਂ ਸਭ। ਅਗਰ ਉਥੇ ਇਸ ਕਿਸਮ ਦੀ ਪਰਮਿਸ਼ਨ ਸੀਗੀ ਤਾਂ ਹੁਣ ਆ ਜਿਹੜਾ ਹੈ ਕਮਾਲ ਹੋਈ ਖੜੀ ਹੈ ਸਾਹਿਬ। ਇੱਕ ਤਾਂ ਚੋਰੀ, ਉੱਤੋਂ ਸੀਨਾ ਚੋਰੀ।